ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ weight lose ਕਰਨ ਵਾਲਾ ਸਲਾਦ। ਤੇ ਇੱਥੇ ਆਪਾਂ ਖੀਰਾ ਤੇ ਪਿਆਜ਼ ਤੇ ਟਮਾਟਰ ਪਾਵਾਂਗੇ। ਤੇ ਖੀਰੇ ਨੂੰ ਸਭ ਤੋਂ ਪਹਿਲਾਂ ਆਪਾਂ ਕੱਟ ਦੇਵਾਂਗੇ। ਖੀਰੇ ਨੂੰ ਆਪਾਂ ਪਤਲੇ ਪਤਲੇ ਸਲਾਈਜ਼ਾਂ ਦੇ ਵਿੱਚ ਕੱਟ ਦੇਵਾਂਗੇ। ਖੀਰਾ ਆਪਣੀ ਮਨਪਸੰਦ ਨਾਲ, ਜਿਸ ਤਰ੍ਹਾਂ ਆਪਾਂ ਗੋਲਾਈ 'ਚ ਕੱਟਣਾ ਹੋਵੇ ਉਸ ਤਰ੍ਹਾਂ, ਜਾਂ ਲੰਬਾ ਆਪਾਂ ਕੱਟ ਕੇ ਤਿਆਰ ਕਰ ਸਕਦੇ ਹਾਂ। ਪਿਆਜ਼ ਵੀ ਆਪਾਂ ਲੰਬੇ ਲੰਬੇ ਕੱਟ ਕੇ ਤਿਆਰ ਕਰ ਲਵਾਂਗੇ। ਟਮਾਟਰ ਨੂੰ ਵੀ ਇਸ ਤਰ੍ਹਾਂ ਹੀ ਆਪਾਂ ਲੰਬਾਈ 'ਚ ਕੱਟ ਦੇਵਾਂਗੇ। ਇੱਥੇ ਆਪਾਂ ਟਮਾਟਰ, ਪਿਆਜ਼, ਖੀਰੇ ਨੂੰ ਕੱਟ ਕੇ ਤਿਆਰ ਕਰ ਲਿਆ ਸੀ। ਇੱਥੇ ਮੈਂ 1 ਕੱਪ ਦਹੀਂ ਲੈ ਲਿਆ ਸੀ ਤੇ ਇਹਦੇ ਵਿੱਚ ਪਾ ਦੇਵਾਂਗੇ ਥੋੜਾ ਜਿਹਾ ਆਪਾਂ ਭੁੰਨਿਆ ਹੋਇਆ ਜੀਰਾ। ਕਾਲਾ ਨਮਕ ਪਾਵਾਂਗੇ ਆਪਣੇ ਸਵਾਦ ਅਨੁਸਾਰ। ਕਾਲੀ ਮਿਰਚ ਕੁੱਟੀ ਪਾ ਦੇਵਾਂਗੇ। ਚਮਚਾ ਪਾਵਾਂਗੇ ਆਇਲ ਦਾ। ਪਾ ਦੇਵਾਂਗੇ ਆਪਾਂ ਸ਼ਹਿਦ ਦਾ। ਇੱਥੇ ਮੈਂ ਦੋ ਹਰੀਆਂ ਮਿਰਚਾਂ ਬਰੀਕ ਕੱਟ ਲਈਆਂ ਸੀ, ਹਰੀਆਂ ਮਿਰਚਾਂ ਪਾ ਦੇਵਾਂਗੇ। ਦਹੀਂ ਨੂੰ ਮਿਕਸ ਕਰ ਦੇਵਾਂਗੇ। ਦਹੀਂ ਨੂੰ ਮਿਕਸ ਕਰ ਲਿਆ ਸੀ, ਇਹਦੇ ਵਿੱਚ ਖੀਰੇ ਪਾ ਦੇਵਾਂਗੇ, ਪਿਆਜ਼ ਪਾ ਦੇਵਾਂਗੇ, ਟਮਾਟਰ ਵੀ ਪਾ ਦੇਵਾਂਗੇ। ਇੱਥੇ ਆਪਾਂ 1 ਕੱਪ ਚਿੱਟੇ ਚਣਿਆਂ ਨੂੰ ਭਿਓ ਕੇ ਤੇ ਉਬਾਲ ਲਿਆ ਸੀ ਤੇ ਚਿੱਟੇ ਚਣੇ ਪਾ ਦੇਵਾਂਗੇ ਤੇ ਨਾਲ ਹੀ ਆਪਾਂ ਧਨੀਆ ਪਾ ਦੇਵਾਂਗੇ ਤੇ ਮਿਕਸ ਕਰ ਦੇਵਾਂਗੇ। ਤੇ ਜੇ ਤੁਸੀਂ ਆਪਣਾ ਵਜ਼ਨ ਘਟਾਉਣਾ ਚਾਹੁੰਦੇ ਤੇ ਤੁਸੀਂ ਆਹ ਵਾਲਾ ਸਲਾਦ ਜ਼ਰੂਰ ਬਣਾ ਕੇ ਖਾਇਓ। ਹਾਈ ਪ੍ਰੋਟੀਨ ਸਲਾਦ ਹੁੰਦਾ ਏ ਤੇ ਇਹ ਆਪਣਾ ਵਜ਼ਨ ਵੀ ਘਟਾਏਗਾ ਤੇ ਇਹਦੇ ਨਾਲ ਭੁੱਖ ਵੀ ਨਹੀਂ ਲੱਗੇਗੀ ਤੇ ਬਹੁਤ ਵਧੀਆ ਇਹ ਸਲਾਦ ਹੁੰਦਾ ਹੈ ਤੇ ਇਹਨਾਂ ਵਜ਼ਨ ਵੀ ਬਹੁਤ ਜਲਦੀ ਕਮ ਹੁੰਦਾ ਹੈ।
ਹਾਈ ਪ੍ਰੋਟੀਨ ਸਲਾਦ, ਵਜਨ ਕਮ ਕਰਨ ਵਾਲਾ। 15 ਦਿਨਾਂ ਦੇ ਵਿੱਚ ਆਪਾਂ ਇਹ ਸਲਾਦ ਬਣਾ ਕੇ ਖਾਵਾਂਗੇ ਤੇ ਆਪਣਾ ਵਜਨ 15 ਦਿਨਾਂ ਦੇ ਵਿੱਚ ਆਪਾਂ ਨੂੰ ਲੱਗੇਗਾ ਵੀ ਆਪਣਾ ਵਜਨ ਘੱਟ ਹੁੰਦਾ ਜਾਂਦਾ ਆ। ਤੇ ਇਹ ਸਲਾਦ ਜਿਹੜਾ ਇਹ ਭੁੱਖ ਵੀ ਨਹੀਂ ਲੱਗੂਗੀ ਤੇ weight ਵੀ ਘਟਾਏਗਾ। ਤੇ ਜੇ ਤੁਹਾਨੂੰ ਸਲਾਦ ਦੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਤੁਸੀਂ ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ ਜੀ। ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।